ਨਿੱਘੀ ਗੋਦ ਵਿੱਚ ਬੈਠੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵਿਸਾਖੀ ਦੇ ਦਿਹਾੜੇ ਤੇ ਖਾਲਸਾ ਪੰਥ ਦੀ ਸਥਾਪਨਾ ਤੇ ਗੁਰਦੁਆਰਾ ਸਾਹਿਬ ਵਿਖੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਇਕੱਠੇ ਹੋਏ ਹਾਂ। ਜੇ ਅਸੀਂ ਅੱਜ ਦੇ ਦਿਨ ਦੀ ਗੱਲ ਕਰੀਏ ਤੇ ਇਹ ਦਿਨ ਸਿੱਖ ਇਤਿਹਾਸ ਦੇ ਵਿੱਚ ਬਹੁਤ ਅਹਿਮੀਅਤ ਰੱਖਦਾ ਹੈ, ਕਿਉਂਕਿ ਧੰਨ ਧੰਨ ਸ੍ਰੀ ਗੁਰੂ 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 ਨਾਨਕ ਦੇਵ ਜੀ ਨੇ ਸਿੱਖ ਪੰਥ ਦੀ ਸਥਾਪਨਾ ਕੀਤੀ ਸੀ। ਉਦੋਂ ਤੋਂ ਲੈ ਕੇ ਦਸਮ ਗੁਰੂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ ਕੋਈ ਸਿੱਖਾਂ ਦੀ ਵੱਖਰੀ ਪਛਾਣ ਨਹੀਂ ਸੀ। ਅਲੱਗ-ਅਲੱਗ ਧਰਮਾਂ ਦੇ ਲੋਕ, ਅਲੱਗ-ਅਲੱਗ ਜਾਤੀਆਂ ਦੇ ਲੋਕ, ਅਲੱਗ-ਅਲੱਗ ਇਲਾਕਿਆਂ ਦੇ ਲੋਕ ਇਸ ਸਿੱਖ ਧਰਮ ਦੇ ਵਿੱਚ ਸਨ। ਤੇ ਅਕਾਲ ਪੁਰਖ ਦੀ ਰਹਿਮਤ ਦੇ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਅਨੰਦਪੁਰ ਸਾਹਿਬ ਤੋਂ ਲੈ ਕੇ ਪਾਕਿਸਤਾਨ ਲਾਹੌਰ ਦੀ ਧਰਤੀ ਤੱਕ, ਉਧਰ ਦਿੱਲੀ ਤੱਕ ਇੱਕ ਹੋਕਾ ਦਿੱਤਾ, ਇੱਕ ਸੁਨੇਹਾ ਲਾਇਆ, ਇੱਕ ਹੁਕਮਨਾਮਾ ਭੇਜਿਆ ਸਾਰੇ ਸਿੱਖ ਜਗਤ ਨੂੰ ਕਿ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਇਕੱਠੇ ਹੋਣ ਦਾ ਸੁਨੇਹਾ ਦਿੱਤਾ। ਉਸ ਦਿਨ ਲੱਖਾਂ ਦੇ ਇਕੱਠ ਦੇ ਵਿੱਚੋਂ ਪੰਜ ਸਿੰਘਾਂ ਨੂੰ ਚੁਣਨਾ, ਪੰਜ ਪਿਆਰਿਆਂ ਨੂੰ ਚੁਣਨਾ ਇੱਕ ਵੱਡੀ ਚੁਣੌਤੀ ਸੀ। ਅਤੇ ਜਿਹੜੇ ਸਿੱਖ ਜਾਂ ਪੰਜ ਪਿਆਰੇ ਚੁਣਨੇ ਸੀ, ਉਹ ਇੱਕ ਤਲਵਾਰ ਦੀ ਧਾਰ ਦੇ ਉੱਤੇ ਚੱਲਣ ਵਾਲੇ ਤੋਂ ਤੇ ਚੁਣਨੇ ਸੀ। ਇਸ ਲਈ ਸਾਰੇ ਵਿੱਚੋਂ ਇੱਕ ਇੱਕ ਸੀਸ ਦੀ ਮੰਗ ਕੀਤੀ ਗਈ ਅਤੇ ਜਦੋਂ ਪੰਜ ਸੀਸ ਪੰਜ ਪਿਆਰਿਆਂ ਨੇ ਸੰਗਤਾਂ ਦੇ ਵਿੱਚੋਂ, ਅਲੱਗ-ਅਲੱਗ ਇਲਾਕਿਆਂ ਦੇ ਵਿੱਚੋਂ, ਅਲੱਗ-ਅਲੱਗ ਧਰਮਾਂ ਦੇ ਵਿੱਚੋਂ ਦੇਣ ਦੀ ਪੇਸ਼ਕਸ਼ ਕੀਤੀ ਅਤੇ ਉਸ ਤੋਂ ਬਾਅਦ ਪੰਜ ਪਿਆਰਿਆਂ ਦੀ ਚੋਣ ਹੋਣ ਤੋਂ ਬਾਅਦ ਉਹਨਾਂ ਨੂੰ ਅੰਮ੍ਰਿਤ ਛਕਾਇਆ ਗਿਆ ਅੱਜ ਦੇ ਦਿਨ। ਅਤੇ ਬਾਅਦ ਵਿੱਚੋਂ ਆਪ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਤੋਂ ਅੰਮ੍ਰਿਤ ਛਕ ਕੇ ਇੱਕ ਵੱਖਰੀ ਪ੍ਰਿਤ ਅਕਰੀ ਇੱਕ ਵੱਖਰਾ ਇਤਿਹਾਸ ਬਣਾਇਆ।
ਹੈ ਗੁਰਦੁਆਰਾ ਸਾਹਿਬ ਦੀ ਪੂਰਬੀ ਤੌਰ ਪਰ ਇਹ ਗੁਰਦੁਆਰਾ ਦੁੱਖ ਭੰਜਨ ਸਾਹਿਬ ਨਿਊ ਸ਼ਿਮਲਾ ਦੀ ਦਿੱਲੀ ਰੋਡ ਤੇ ਸਥਿਤ ਹੈ ਤੇ ਇੱਥੇ ਹਮੇਸ਼ਾ ਹੀ ਜਿੱਥੇ ਧਾਰਮਿਕ ਪ੍ਰੋਗਰਾਮ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਾਉਂਦੀ ਹੈ, ਉੱਥੇ ਹੀ ਸਾਡੇ ਜਿਹੜੀ ਭੰਜਨ ਵੈਲਫੇਅਰ ਸੁਸਾਇਟੀ ਹੈ, ਲੋਕ ਭਲਾਈ ਦੇ ਕੰਮ ਵੀ ਵੀ ਕਰਦੀ ਹੈ। ਇਸ ਸੰਸਥਾ ਦੇ ਅੱਜ ਦੇ ਪ੍ਰਧਾਨ ਭਾਈ ਬੁੱਢਾ ਸਿੰਘ ਜੀ ਨੇ, ਚੇਅਰਮੈਨ ਕਰਤਾਰ ਸਿੰਘ ਜੀ ਨੇ ਤੇ ਜਿਹੜੇ ਕੈਸ਼ੀਅਰ ਹਨ ਉਹ ਆਪਣੇ ਹਰਪ੍ਰੀਤ ਸਿੰਘ ਜੀ ਹਨ, ਮੈਂ ਜਨਰਲ ਸੈਕਟਰੀ ਤੇ ਇੱਧਰ ਮੀਤ ਪ੍ਰਧਾਨ ਨੇ ਸੁਖਬੀਰ ਸਿੰਘ ਜੀ ਸੰਧੂ। ਤੇ ਸਾਰੀ ਟੀਮ ਰਲ ਮਿਲ ਕੇ ਸੁਖਮਨੀ ਸੇਵਾ ਸੁਸਾਇਟੀ ਦੀਆਂ ਬੀਬੀਆਂ, ਨੌਜਵਾਨ ਸੇਵਾ ਦਲ ਸਾਰੇ ਸਹਿਯੋਗ ਨਾਲ ਕੰਮ ਕਰਦੇ ਹਨ। ਅਤੇ ਗੁਰੂ ਸਾਹਿਬ ਦਾ ਜੋ ਅੱਜ ਦਾ ਦਿਹਾੜਾ ਹੈ, ਇਹ ਸਿੱਖ ਇਤਿਹਾਸ ਵਿੱਚ ਬਹੁਤ ਮਹਾਨਤਾ ਰੱਖਦਾ ਹੈ ਕਿ ਮੈਂ ਜ਼ਿਆਦਾ ਨਾ ਟਾਈਮ ਲਵਾਂ, ਔਰ ਸਿੱਖ ਇਤਿਹਾਸ ਦੇ ਵਿੱਚ ਜਿੰਨੀ ਇਸ ਦਿਹਾੜੇ ਦੀ ਮਾਨਤਾ ਹੈ, ਬਾਹਰਲੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਦੁਨੀਆ ਦਾ ਕੋਈ ਇਹੋ ਜਿਹਾ ਦੇਸ਼ ਨਹੀਂ ਜਿੱਥੇ ਇਸ ਅਹ, ਜਿਹੜਾ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਪ੍ਰੋਗਰਾਮ ਨਹੀਂ ਹੁੰਦੇ, ਕਿਉਂਕਿ ਇਹ ਅਨੋਖੀ ਗੱਲ ਸਾਡੇ ਗੁਰੂ ਸਾਹਿਬਾਨ ਨੇ ਕਰੀ ਹੈ। ਉਸ ਦਿਨ ਪੰਜ ਪਿਆਰਿਆਂ ਨੂੰ ਵੱਖ ਵੱਖ ਜਗ੍ਹਾ ਤੋਂ ਬੁਲਾ ਕੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਉਹਨਾਂ ਤੋਂ ਆਪ ਨੂੰ ਛਕਿਆ ਕਿ ਉਹਨਾਂ ਨੇ ਐਲਾਨ ਕੀਤਾ ਕਿ ਅੱਜ ਤੋਂ ਬਾਅਦ ਜਿਹੜੀ ਇੱਥੇ ਅਹ, ਮਨੂਵਾਦੀ ਸਿਸਟਮ ਨੇ ਇੱਕ ਜਾਤ ਪਾਤ ਦਾ ਜਾਲ ਪਾ ਕੇ ਇੱਕ ਦੂਜੇ ਨੂੰ ਦੂਰ ਕੀਤਾ ਤੇ ਉਹਨਾਂ ਨੇ ਸਾਰੀਆਂ ਕੌਮਾਂ ਨੂੰ ਇਕੱਠਾ ਕਰਕੇ ਅੰਮ੍ਰਿਤ ਛਕਾ ਕੇ ਇੱਕ ਨਵੀਂ ਵਿਲੱਖਣ ਸਿੱਖ ਇਤਿਹਾਸ ਦੇ ਵਿੱਚ ਇੱਕ ਕਾਰਨਾਮਾ ਕੀਤਾ। ਅਤੇ ਗੁਰੂ ਸਾਹਿਬ ਦਾ ਜੋ ਗ੍ਰੰਥ ਸਾਹਿਬ ਹੈ, ਮਤਲਬ ਜਿਹਦੇ ਵਿੱਚ ਦਸਾਂ ਗੁਰੂਆਂ ਦੀ ਬਾਣੀ ਜਿਹੜੀ ਹੈ, ਉਹ ਵੀ ਸਾਨੂੰ ਮਾਨਵਤਾ ਦਾ, ਆਪਣੇ ਅਧਿਕਾਰਾਂ ਦਾ, ਮਿਲਵਰਤਨ ਦਾ ਤੇ ਪਰਮਾਤਮਾ ਨਾਲ ਜੁੜਨ ਦਾ ਤੇ ਆਪਣੇ ਆਪ ਨੂੰ ਇੱਕ ਇਨਸਾਨ ਦੇ ਤੌਰ ਤੇ ਪੇਸ਼ ਕਰਨ ਦਾ ਸੰਦੇਸ਼ ਦਿੰਦੀ ਹੈ। ਅਸੀਂ ਹਮੇਸ਼ਾ ਹੀ ਜਿੰਨੇ ਵੀ ਪ੍ਰੋਗਰਾਮ ਹੁੰਦੇ ਨੇ, ਕਮੇਟੀ ਔਰ ਸਕੂਲ ਸਾਡੀ ਸਾਡੀ ਟੀਮ ਹੈ ਜੋ ਰਲ ਮਿਲ ਕੇ ਮਨਾਉਂਦੀ ਹੈ। ਤੁਹਾਡਾ ਇੱਥੇ ਪਹੁੰਚਣ ਲਈ ਬਹੁਤ ਬਹੁਤ ਧੰਨਵਾਦ।
ਗੁਰਦੁਆਰਾ ਸਾਹਿਬ ਸੰਗਤ ਜੀ, ਅੱਜ ਖਾਲਸਾ ਸਾਜਨਾ ਦਿਵਸ ਤੇਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ, ਜਿਹੜਾ ਕਿ ਅੱਜ ਤੋਂ
ਸਵਾਗਤ ਹੈ।
ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਗੁਰੂ ਗੋਬਿੰਦ ਸਿੰਘ ਨੇ ਖਾਲਸਾ ਪੰਥ ਸਾਜਿਆ ਸੀਗਾ। ਉਸੇ ਨੇ ਦੁਬਾਰਾ ਇਹ ਸਾਰੀ ਜਿਹੜੀ ਸਿੱਖ ਧਰਮ ਦੀ ਨੀਂਹ ਆ, ਇਹ ਅੰਮ੍ਰਿਤ 'ਤੇ ਟਿਕੀ ਆ। ਇਸ ਅੰਮ੍ਰਿਤ ਗੁਰੂ ਗੋਬਿੰਦ ਸਿੰਘ ਤਿਆਰ ਕੀਤਾ, ਅੰਮ੍ਰਿਤ ਵੀ ਉਹਨਾਂ ਨੂੰ ਦਿੱਤਾ ਜਿਨ੍ਹਾਂ ਨੇ ਸਿਰ ਸਿਰ ਦਿੱਤੇ, ਸਿਰ ਲੈ ਕੇ ਉਹਨਾਂ ਨੂੰ ਅੰਮ੍ਰਿਤ ਛਕਾਇਆ। ਉਸ ਪਹਿਲਾਂ ਮੌਤ ਸਿਖਾਈ ਹੈ, ਜ਼ਿੰਦਗੀ ਬਾਅਦ। ਬੰਦਾ ਉਹੀ ਸਿੱਖ ਵਿੱਚ ਬਣ ਸਕਦਾ ਜਿਹਨੂੰ ਕੋਲ ਮੌਤ ਦਾ ਡਰ ਨਾ ਰਹੇ, ਉਹੀ ਅਮਰ ਰਹਿ ਸਕਦਾ ਹੈ। ਖਾਲਸਾ ਤਾਂ ਹੀ ਹੋ ਸਕਦਾ ਹੈ ਜਿਹਨੂੰ ਮੌਤ ਦਾ ਡਰ ਨਹੀਂ ਹੈ। ਜੇ ਮੌਤ ਦਾ ਡਰ ਰਹਿਣਾ ਤੇ ਫਿਰ ਉਹਦਾ ਗੱਲ ਵਧੀਆ ਢੰਗ ਨਾਲ ਨਹੀਂ ਚੱਲਦੀ। ਇਸ ਵਾਸਤੇ ਸਾਰਾ ਜਿਹੜਾ ਪੰਥ ਹੈ ਉਹ ਅੰਮ੍ਰਿਤ ਤੇ ਟਿਕਿਆ। ਜਿਹੜੇ ਧਾਰਮਿਕ ਆਗੂ ਨੇ ਉਹ ਜ਼ਰੂਰ ਧਾਰਮਿਕ ਹੋਣੇ ਚਾਹੀਦੇ, ਸਾਰੇ ਅੰਮ੍ਰਿਤਧਾਰੀ ਹੋਣੇ ਚਾਹੀਦੇ, ਭਾਵੇਂ ਕਿਸੇ ਗੁਰਦੁਆਰੇ ਦੇ ਹੋਣ, ਸੰਸਥਾ ਦੇ, ਉਹ ਕੋਈ ਇਹਦੇ ਵਿੱਚ ਕੋਈ ਕੰਮ ਨਹੀਂ ਹੈ। ਸੁਸਾਇਟੀ ਵਿੱਚ ਹੋ ਸਕਦਾ ਜਿਹੜੇ ਮਰਜ਼ੀ ਹੋਣ, ਗੁਰਦੁਆਰਾ ਪ੍ਰਬੰਧ ਵਿੱਚ ਜਿਹੜੇ ਸੱਜਣ ਹੋਣ ਉਹ ਅੰਮ੍ਰਿਤਧਾਰੀ ਜ਼ਰੂਰ ਹੋਣੇ ਚਾਹੀਦੇ। ਇੰਨੀ ਦਾਸ ਜੀ।
ਵਾਹਿਗੁਰੂ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.